ਹਾਂਜੀ ਮਿੱਤਰੋ, ਇੱਕ ਜਣਾ ਆਪਣਾ ਲਾਈਵ 'ਤੇ ਜੁੜ ਚੁੱਕਿਆ ਵਾ ਤੇ ਕਮੈਂਟ ਛੇਤੀ ਤੋਂ ਛੇਤੀ ਕਰੋ। ਦੋ ਮਿੰਟ ਹੋ ਗਏ ਆਪਾਂ ਨੂੰ ਲਾਈਵ ਹੋਇਆਂ ਨੂੰ ਤੇ ਛੇਤੀ ਛੇਤੀ ਬੰਦੇ ਜੁੜਨ ਦਾ ਫੇਰ ਹੀ ਆ, ਨਹੀਂ ਤੇ ਗੱਲਾਂ ਮਾਰਨ ਦਾ ਸਵਾਦ ਹੀ ਨਹੀਂ ਆਉਂਦਾ। ਦੋ ਲਾਈਕ ਆ ਮਿੱਤਰੋ ਆਪਣੇ, ਤੇ ਕਮੈਂਟ ਕਰੀ ਜਾਓ ਕਰਾਂ ਜੀ, ਰੋਕੋ ਨਾ। ਹਾਂਜੀ ਮਿੱਤਰ, ਆਪਣਾ ਚਾਰ ਦਿਨਾਂ ਲਾਈਵ 'ਚ ਹੋ ਗਏ ਆ ਤੇ ਕਮੈਂਟ ਕਰੀਓ ਮਿੱਤਰੋ ਛੇਤੀ ਛੇਤੀ। ਦੋ ਹੈਗੇ ਆ ਲਾਈਕ, ਜਿਹਨਾਂ ਲਾਈਕ ਨਹੀਂ ਕੀਤਾ ਲਾਈਕ ਕਰ ਦਿਓ, ਕਮੈਂਟ ਕਰੋ ਮਿੱਤਰੋ ਫਟਾਫਟ। ਅੱਜ ਆਪਣੇ ਪੇਪਰ ਖਤਮ ਹੋਏ ਆ, ਦੋ ਜਣੇ ਮਿੱਤਰ ਰਹਿ ਗਏ ਲਾਈਵ 'ਚ।
ਚਾਰ ਜਣੇ ਮਿੱਤਰੋ ਨਾਲ ਲਾਈਵ 'ਚ ਹੈਗੇ ਤੇ ਆਵਾਜ਼ ਦੱਸ ਦਿਓ ਆਉਂਦੀ ਆ? ਆਵਾਜ਼ ਦੱਸ ਦਿਓ ਆਵਾਜ਼। ਤਿੰਨ ਜਣੇ ਰਹਿ ਗਏ ਮਿੱਤਰੋ ਆਪਣਾ ਲਾਈਵ 'ਚ, ਤੇ ਕਮੈਂਟ ਕਰੂਗਾ ਫੇਰ ਹੀ ਆ, ਮੇਰਾ ਕੋਈ ਫਾਇਦਾ ਹੈ ਨਹੀਂ ਵਿਹਲੇ ਬੈਠਣ ਦਾ। ਪੰਜ ਜਣੇ ਹੋ ਗਏ ਲਾਈਵ 'ਚ ਤੇ ਕਮੈਂਟ ਕਰ ਦਿਓ। ਜਿਹਨੇ ਲਾਈਕ ਨਹੀਂ ਕੀਤਾ ਪਹਿਲਾਂ ਤਾਂ ਕਿ ਜਾ ਕਰਕੇ ਉਹ ਲਾਈਕ। ਤੇ ਕਾਫੀ ਟਾਈਮ ਬਾਅਦ ਆਪਾਂ ਹੋਏ ਆ ਲਾਈਵ ਤੇ ਪੰਜ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਲਾਈਵ 'ਚ ਆਏ ਨੇ। ਤੇ ਆਪਣਾ ਛੇਤੀ ਛੇਤੀ ਕਰ ਦਿਓ ਕਮੈਂਟ। ਅੱਠ ਜਣੇ ਹੋ ਗਏ ਮਿੱਤਰੋ ਮੈਂ ਲਾਈਵ 'ਚ, ਅੱਠ ਜਣੇ, ਅੱਠ ਜਣੇ ਲਾਈਵ 'ਚ ਹੋ ਗਏ ਨੇ ਮਿੱਤਰੋ। ਕਮੈਂਟ ਕਰੀ ਜਾਓ ਛੇਤੀ ਤੋਂ ਛੇਤੀ। ਅੱਠ ਜਣੇ ਲਾਈਵ 'ਚ ਹੋ ਗਏ ਮਿੱਤਰੋ, ਅੱਠ ਜਣੇ। ਕਮੈਂਟ ਕਰੀ ਜਾਓ ਮਿੱਤਰੋ। ਤੇ ਜਿਹਨੇ ਲਾਈਕ ਨਹੀਂ ਕੀਤੇ ਪਹਿਲਾਂ ਜਾ ਕੇ ਤੋਂ ਕਰਕੇ ਆਓ ਲਾਈਕ। ਕਮੈਂਟ ਕਰੋ ਮਿੱਤਰੋ, ਕਮੈਂਟ, ਫੇਰ ਹੀ ਆ ਕੋਈ ਫਾਇਦਾ। ਛੇ ਜਣੇ ਰਹਿ ਗਏ ਮਿੱਤਰੋ ਪਰ ਲਾਈਵ 'ਚ ਤੇ ਕਮੈਂਟ ਕੋਈ ਕਰਦਾ ਨਹੀਂ ਪਿਆ। ਜੇ ਕਮੈਂਟ ਕਰੂਗਾ ਫੇਰ ਹੀ ਕੋਈ ਫਾਇਦਾ ਮਿੱਤਰੋ, ਇਹਦਾ ਕੋਈ ਫਾਇਦਾ ਤਾਂ ਹੈ ਨਹੀਂਗਾ ਲਾਈਵ ਹੋਣ ਦਾ, ਨੈਟ ਬਰਬਾਦ ਹੀ ਹੈ ਇੱਕ ਹਿਸਾਬ ਦਾ। ਛੇਤੀ ਛੇਤੀ ਕਰ ਦਿਓ ਕਮੈਂਟ।
ਹਾਂਜੀ ਮਿੱਤਰੋ, ਆਪਦਾ ਕਮੈਂਟ ਕਰੀ ਜਾਓ ਤੇ ਅਸੀਂ ਉਹਦਾ ਨਾਂ ਲਿਖੀ ਜਾਂਦੇ ਆ। ਹੋਏ ਦਾ ਖਾਸ ਇੱਕ ਟੈਟੂ ਵੀ ਬਣਾ ਕੇ ਦਿਖਾਉਣਾ ਮੈਂ। ਤੇ ਮਿੱਤਰੋ, ਕਮੈਂਟ ਕਰੀਓ ਆਪਦਾ, ਰੋਕੋ ਨਾ, ਕਮੈਂਟ ਨਾ ਰੋਕੋ। ਤੁਸੀਂ ਕਮੈਂਟ ਰੋਕਦੇ ਤਾਂ ਕੰਮ ਔਖਾ ਹੋ ਜਾਂਦਾ। ਆ ਗਿਆ।
ਮਨਪ੍ਰੀਤ ਮਨਪ੍ਰੀਤ ਹੈਲੋ।
ਹੈਲੋ, ਚਲੋ ਪਹਿਲਾ ਨਾਂ ਤੁਹਾਡਾ ਹੋ ਗਿਆ। ਪਹਿਲਾ ਨਾਂ ਤੁਹਾਡਾ ਹੋ ਗਿਆ ਜੀ। ਤੇ ਹੁਣ ਨੌ ਜਾਣੇ ਹੈਗੇ ਆ ਲਾਈਵ 'ਚ, ਤਾਂ ਕਮੈਂਟ ਕਰੀਓ ਮਿੱਤਰੋ, ਤੇ ਜ਼ਿਆਦਾ ਕਮੈਂਟ ਕਮੈਂਟ ਨਾ ਰੋਕੋ, ਕਮੈਂਟ ਨਾ ਰੋਕੋ, ਕਮੈਂਟ ਕਰੀ ਜਾਓ। ਤੁਹਾਡਾ ਨਾਂ ਲਿਖੀ ਜਾਣਾ ਆਪਾਂ। ਨੌ ਜਾਣੇ ਹੋ ਗਏ ਲਾਈਵ 'ਚ ਤੇ ਤਿੰਨ ਹੈਗੇ ਆ ਲਾਈਕ। ਕਮੈਂਟ ਕਰੋ ਛੇਤੀ ਛੇਤੀ ਕਮੈਂਟ। ਨੌ ਜਾਣੇ ਆ, ਦਸ ਜਾਣੇ ਹੋ ਗਏ। ਕਮੈਂਟ ਕਰੋ ਕਮੈਂਟ, ਤੇ ਨਾਂ ਤੁਹਾਡਾ ਇੱਥੇ ਆ ਜਾਣਾ ਵਾ। ਦਸਾਂ ਚੋਂ ਇੱਕ ਜਣਾ ਕਮੈਂਟ ਕਰੋ ਮਿੱਤਰੋ, ਕੋਈ ਤਾਂ ਕਰੋ ਕਮੈਂਟ, ਤੁਹਾਡਾ ਨਾਂ ਆ ਜਾਣਾ ਵਾ ਇਹਦੇ।
ਪੰਜ ਜਣੇ ਰਹਿ ਗਏ ਲਾਈਵ 'ਚ ਮਿੱਤਰੋ। ਅੱਜ ਆਪਣੇ ਪੇਪਰ ਖਤਮ ਹੋਏ ਆ ਤੇ ਛੇ ਜਣੇ ਹੈਗੇ ਆ ਲਾਈਵ 'ਚ, ਤੇ ਕਮੈਂਟ ਕੋਈ ਕਰਦਾ ਨਹੀਂ ਪਿਆ, ਤਾਂ ਇਸ ਲਈ ਆਪਾਂ ਟੈਟੂ ਹੀ ਬਣਾ ਲੈਂਦੇ ਆ ਇੱਕ ਅੱਧਾ, ਨੂੰ ਤੁਹਾਨੂੰ ਵੀ ਸਿਖਾ ਦਿੰਦੇ ਆ ਵੀ ਟੈਟੂ ਕਿਵੇਂ ਬਣਦੇ ਜੀ ਆ। ਫਿਰ ਡਰਾਇੰਗ ਦੱਸ ਦਿਓ ਮਿੱਤਰੋ ਕਿਹੋ ਜਿਹੀ ਲੱਗੀ ਆਪਣੇ ਮਿੱਤਰੋ, ਡਰਾਇੰਗ ਦੱਸੋ ਕਰਾਂ ਕਿਵੇਂ ਲੱਗਦੀ ਆ। ਤੇ ਤਿੰਨ ਜਣੇ ਆ ਲਾਈਵ 'ਚ ਤੇ ਕੋਈ ਕਮੈਂਟ ਕਰਦਾ ਨਹੀਂ ਪਿਆ, ਕਮੈਂਟ ਕਰੋ ਤਾਂ ਹੀ ਕੋਈ ਫਾਇਦਾ। Thank you. ਇੱਕ ਦਾ ਕਮੈਂਟ ਹੈ, ਵੈਰੀ ਨਾਈਸ ਵੀਡੀਓ ਜੀ, thank you. ਤੇ ਹੁਣ ਆਪਾਂ ਕੀ ਕਰੀਏ ਮਿੱਤਰੋ, ਕਮੈਂਟ ਕਰੇ। ਪੰਜ ਜਣੇ ਆ, ਇੱਕ ਜਣੇ ਦਾ ਕਮੈਂਟ ਆਇਆ, ਆਪਾਂ ਉਹਦਾ ਨਾਂ ਲਿਖਤਾ ਵਾ, ਤੁਸੀਂ ਵੀ ਕਮੈਂਟ ਕਰੀ ਜਾਓ, ਤੁਹਾਡਾ ਵੀ ਨਾਮ ਆਈ ਜਾਊਗਾ। ਤੇ ਆਪਾਂ ਤੁਹਾਨੂੰ ਡਰਾਇੰਗ ਜਿਹੀ ਬਣਾ ਕੇ ਦਿਖਾਉਂਦੇ ਆ ਇੱਕ ਅੱਧੀ, ਡਰਾਇੰਗ ਬਣਾ ਕੇ ਦਿਖਾਉਂਦੇ ਆ ਮਿੱਤਰੋ। ਸੱਤ ਜਣੇ ਲਾਈਵ 'ਚ ਆਪਣੇ ਨਾਲ, ਤੇ ਕਮੈਂਟ ਕਰੋ ਛੇਤੀ ਛੇਤੀ ਨਾਲ। ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ। ਤਿੰਨ ਲਾਈਕ ਆਪਣੇ। ਅੱਜ ਆਪਣੇ ਪੇਪਰ ਖਤਮ ਹੋ ਗਏ ਆ। ਚਾਰ ਜਣੇ ਲਾਈਵ 'ਚ, ਪੰਦਰਾਂ ਮਿੰਟ ਲਾਈਵ ਹੋਏ ਨੂੰ ਹੋ ਗਏ ਆਪਾਂ ਨੂੰ। ਤੇ ਹੁਣ ਆਪਾਂ ਕੀ ਕਰੀਏ, ਕੋਈ ਆਪਣਾ ਗੱਲਾਂ ਬਾਤਾਂ ਮਾਰੇ ਜਾਂ ਵਿਹਲੇ ਰਹਿਣ ਦਾ ਕੋਈ ਫਾਇਦਾ ਹੈ ਨਹੀਂ ਗਾ। ਟੈਟੂ ਜਿਹਾ ਬਣਾ ਕੇ ਦਿਖਾਈ ਜਾਂਦੇ ਆ, ਦੇਖ ਲਓ। ਤੇ ਹਜੇ ਤੱਕ ਆਪਾਂ ਨੂੰ ਦੋ ਕਮੈਂਟ ਹੀ ਆਏ ਆ।
ਤੇ ਤਿੰਨ ਜਣੇ ਲਾਈਵ 'ਚ ਆ। ਤੇ ਮਿੱਤਰੋ, ਆਪਣੇ ਟੈਟੂ ਜਿਹਾ ਬਣ ਕੇ ਤਿਆਰ ਹੋ ਚੱਲਿਆ ਏ। ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ। ਕਮੈਂਟ ਕਰਿਓ ਮਿੱਤਰੋ, ਕਮੈਂਟ ਨਾ ਰੋਕੋ।
ਹਾਂਜੀ ਮਿੱਤਰੋ, ਆਪਾਂ ਤੁਹਾਨੂੰ ਸ਼ੇਰ ਦੀ ਡਰਾਇੰਗ ਬਣਾ ਕੇ ਦਿਖਾਉਂਦੇ ਹਾਂ। ਹੁਣ ਟੈਟੂ ਜਿਹਾ ਤਾਂ ਬਣਾ ਲਿਆ ਸੀਗਾ, ਹੁਣ ਆਪਾਂ ਸ਼ੇਰ ਦੀ ਡਰਾਇੰਗ ਬਣਾ ਲਈਏ, ਤੁਹਾਨੂੰ ਉਹ ਵੀ ਬਣਾਉਣੀ ਸਿਖਾ ਦਈਏ ਕਿਵੇਂ ਬਣਦੀ ਆ। ਕਮੈਂਟ ਕਰਿਓ ਮਿੱਤਰੋ ਕਿਵੇਂ ਲੱਗੀ ਸ਼ੇਰ ਦੀ ਡਰਾਇੰਗ, ਤੇ ਤੁਹਾਨੂੰ ਸ਼ੇਰ ਬਣਾ ਕੇ ਵਿਖਾਉਂਦੇ ਆ। ਆ ਮਿੱਤਰੋ, ਆਪਾਂ ਜਵਾੜਾ ਜਿਹਾ ਬਣਾਦਾ ਉਹਦਾ ਥੱਲੇ ਜਿਹੜਾ ਹੁੰਦਾ ਵਾ, ਜਵਾੜਾ ਜਿਹਾ ਬਣਾਤਾ। ਹੁਣ ਤੁਹਾਨੂੰ ਅੱਗੇ ਅੱਗੇ ਆਪਾਂ ਪ੍ਰੋਸੈਸ ਦੱਸੀ ਜਾਣਾ ਕਿਵੇਂ ਕਿਵੇਂ ਬਣਦਾ ਵਾ। ਸ਼ੇਰ ਬਣਾ ਕੇ ਵਿਖਾਉਂਦੇ ਆ। ਦੋ ਜਾਣੀ ਆਪਣੇ ਲਾਈਵ 'ਚ ਹਜੇ ਤੱਕ ਤਾਂ, ਤੇ ਗਾਂਹ ਜੁੜ ਜਾਣਗੇ। ਚਲੋ ਹੁਣ ਤਾਂ ਦੋ ਹੀ ਆ। ਉਹ ਸ਼ੇਰ ਤਾਂ ਬਣਾ ਕੇ ਵਿਖਾਈਏ ਕਿਵੇਂ ਬਣਦਾ। ਤੇ ਪਹਿਲਾਂ ਆਪਾਂ ਤੁਹਾਨੂੰ ਉਹਦਾ ਮੂੰਹ ਹੀ ਬਣਾ ਕੇ ਵਿਖਾਉਂਦੇ ਆ, ਤੇ ਆਪਣਾ ਕਮੈਂਟ ਕਰੀ ਜਾਓ, ਕਮੈਂਟ ਨਾ ਰੋਕੋ।
ਸ਼ੇਰ ਬਣਾ ਕੇ ਵਿਖਾਈਏ ਅੱਜ। ਆ ਕਾਰਟੂਨ ਜਿਹੇ ਤਾਂ ਬਹੁਤ ਬਣਾ ਬਣਾ ਤੇ ਤੇ ਸ਼ੇਰ ਵੀ ਬਣਾ ਕੇ ਵੇਖ ਲਈਏ, ਬਣਦਾ ਵੀ ਹੈ ਕਿ ਨਹੀਂ ਮਿੱਤਰੋ। ਅੱਖਾਂ ਜਿਹੀਆਂ ਤਾਂ ਬਣਾਤੀਆਂ ਆਪਾਂ, ਥੋੜ੍ਹੀ ਹੁੰਦੀ ਆ ਗਲਤੀ ਮਾੜੀ ਮੋਟੀ, ਉਹ ਆਪਾਂ ਕਰਨੀ ਆ ਲੋਟ। ਤੇ ਅੱਖ ਮਿੱਤਰੋ ਪੂਰੀ ਬਰੋਬਰ ਦੇ ਦੀ ਹੋਵੇ, ਅੱਖਾਂ ਦਾ ਵਾਲਾ ਫਰਕ ਜਿਹਾ ਨਾ ਹੋਵੇ। ਹੈ ਸਾਨੂੰ ਇਹਦਾ ਇਕੱਲਾ ਮੂਥਾ ਹੀ ਬਣਾ ਕੇ ਵਿਖਾਇਆ ਹੈ, ਤਾਂ ਆਪਾਂ ਬਾਲ ਬੂਲ ਜਿਹੇ ਲਾਉਣੇ ਆ, ਉਹ ਵੀ ਲਾਈ ਦਿੰਨੇ ਆ ਹੁਣ। ਫੇਰ ਕਿਵੇਂ ਪਿੰਡੇ ਦਾ ਕੰਮ ਹੋਣਾ ਇਹਦੇ ਦਾ, ਉਹਦੇ ਬਗੈਰ ਕੰਮ ਨਹੀਂ ਹੋਣਾ। ਤੇ ਕਮੈਂਟ ਕਰੀ ਜਾਓ। ਇਹ ਮਤਲਬ ਥੋੜ੍ਹਾ ਸਾਵਧਾਨੀ ਵਾਲਾ ਕੰਮ ਆ ਇਹ, ਧਿਆਨ ਨਾਲ ਕਰਨਾ ਜੇ ਕਿਸੇ ਡਰਾਇੰਗ ਕਰਨੀ ਆ ਤਾਂ। ਮਿੱਤਰੋ ਤਾਂ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਡਰਾਇੰਗ। ਤੇ ਤੱਕ ਆਪਣੇ ਕੋਲ ਤਿੰਨ ਕਮੈਂਟ ਹੀ ਆਏ ਨੇ। ਆਪਣਾ ਕਮੈਂਟ ਕਰੀ ਜਾਓ ਮਿੱਤਰੋ, ਕਮੈਂਟ ਨਾ ਰੋਕੋ, ਉਸ ਬਹਾਨੇ ਆਪਾਂ ਮੋਟੀਵੇਟ ਹੋਈ ਜਾਣਾ ਵਾ। ਤੇ ਮਿੱਤਰੋ ਆਪਣਾ ਇੱਧਰ ਥੋੜ੍ਹਾ ਜਵਾੜਾ ਚੌੜਾ ਹੋ ਗਿਆ, ਇੱਧਰਲਾ ਆਪਾਂ ਥੋੜ੍ਹਾ ਜਵਾੜਾ ਕਰਨਾ ਘੱਟ, ਇਹ ਥੋੜ੍ਹਾ ਮਿੱਤਰੋ ਜ਼ਿਆਦਾ ਹੀ ਆਉਣ ਜਿਹੇ ਨੂੰ ਹੋ ਗਿਆ ਸੀ।
ਤੇ ਮਿੱਤਰੋ ਇੱਧਰ ਜਿਹਨੂੰ ਵਾਲ ਹੋਣੇ ਇਹਦੇ ਉੱਡਦੇ, ਜਿਹੜੇ ਮੈਂ ਆਪ ਬਣਾਉਂਦਾ ਪੂਛਾਂ ਜਿਹੀਆਂ, ਤੁਸੀਂ ਕਹਿਣਾ ਉੱਧਰੋਂ ਸਾਰਾ ਪਲੇਨ ਆ ਤੇ ਇੱਧਰ ਇਹ ਐ ਵਾਲ 'ਚ ਬਿਖਰੇ ਜਿਹੇ ਕਾਹਦੀ ਕਿ ਮਿੱਤਰੋ ਇੱਧਰ ਇਹਦੇ ਵਾਲ ਉੱਡਦੇ ਆ ਇਹਨੂੰ ਹਵਾ ਜਿਹੇ ਦੇ। ਚਾਰ ਜਣੇ ਲਾਈਵ 'ਚ ਆਪਣੇ ਨਾਲ। ਅੱਜ ਆਪਣੇ ਪੇਪਰ ਖਤਮ ਹੋ ਗਏ ਆ ਤੇ ਆਪਾਂ ਬਣਾਉਂਦੇ ਆ ਡਰਾਇੰਗ ਬੈਠੇ। ਵਾ ਰਿਜ਼ਲਟ ਵਾਲੇ ਦਿਨ ਵੀ ਪਤਾ ਲੱਗੂ ਕੀ ਬਣਦਾ ਜੁੜਦਾ, ਕਿਉਂਕਿ ਮਿੱਤਰੋ ਸ਼ੇਰ ਦਾ ਮੂੰਹ ਜਾਂ ਤਾਂ ਮਿੱਤਰੋ ਆਪਾਂ ਬਣਾਤਾ ਵਾ। ਤੇ ਇੱਥੇ ਮਿੱਤਰੋ ਆਪਾਂ ਪਿੰਡਾ ਖਿੱਚ ਦੇਣਾ ਇਹਨੂੰ ਆਪਾਂ ਕਰਕੇ, ਇੱਥੇ ਮਿੱਤਰੋ ਪਿੰਡਾ ਖਿੱਚ ਦੇਣਾ ਆਪਾਂ ਉਹਦਾ। ਇੱਥੇ ਹੀ ਆਪਾਂ ਐਂ ਮੋੜਦੇ ਹਾਂ ਲੱਤਾਂ ਜਿਹੀਆਂ ਆਪਾਂ ਉਹਦੀਆਂ, ਠੀਕ ਹੈ ਮਿੱਤਰੋ। ਤੇ ਇੱਥੋਂ ਆਪਾਂ ਉਹਦੀ ਬਣਾਉਂਦੇ ਹਾਂ ਲੱਤ ਜੀ, ਠੀਕ ਹੈ ਮਿੱਤਰੋ। ਤੇ ਇੱਥੋਂ ਆਪਾਂ ਐਂ ਉਂਗਲਾਂ ਜਿਹੀਆਂ ਬਣਾ ਦੇਣੀਆਂ ਉਹਦੀਆਂ ਸ਼ੇਰ ਦੀਆਂ,
ਹੂੰ, ਕਿੰਨਾ ਸੋਹਣਾ ਬਣਿਆ।
ਤੇ ਐਂ ਉਂਗਲਾਂ ਜਿਹੀਆਂ ਬਣਾ ਕੇ ਮਿੱਤਰੋ, ਤੇ ਇੱਧਰੋਂ ਆਪਾਂ ਐਂ ਮਗਰ ਦੇ ਨੂੰ ਕਰਕੇ ਇਹਨੂੰ ਐਂ ਕਰਕੇ ਪੈਰ ਤੇ ਤਾਂ ਨੂੰ ਮੋੜ ਦੇਣਾ ਵਾ। ਐਂ ਟੇਢਾ ਜਿਹਾ ਥੋੜ੍ਹਾ ਲਿਆ ਕੇ ਤੇ ਇੱਧਰੋਂ ਐਂ ਬੈਂਕ ਜਿਹਾ ਪਾ ਕੇ ਤੇ ਐਂ ਐਂ ਚੱਕ ਦੇਣਾ ਮਿੱਤਰੋ ਆਪਾਂ।